ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ ਦਾ ਜਹਾਜ਼ ਚੜ੍ਹਨਾ ਪੰਜਾਬੀਆਂ ਵਾਸਤੇ ਹੋਇਆ ਮਹਿੰਗਾ, ਇਮੀਗ੍ਰੇਸ਼ਨ ਫੀਸਾਂ 'ਚ ਕੈਨੇਡਾ ਸਰਕਾਰ ਨੇ ਕੀਤਾ ਵੱਡਾ ਵਾਧਾ। ਫ਼ੀਫ਼ਾ ਪ੍ਰੋਗਰਾਮ ਦੌਰਾਨ Trump ਨਾਲ ਮੁਲਾਕਾਤ ਕਰਨਗੇ ਕਾਰਨੀ, Trump ਨੇ ਤਿੰਨ-ਪੱਖੀ ਸਮਝੌਤੇ ਤੋਂ ਬਾਹਰ ਹੋਣ ਦੀ ਦਿੱਤੀ ਹੈ ਧਮਕੀ। ਕੈਨੇਡਾ 'ਚ ਖਾਣੇ ਦੀਆਂ ਕੀਮਤਾਂ 'ਚ ਵਾਧਾ ਹੋਣ ਦਾ ਅਨੁਮਾਨ, ਡਲਹੌਜ਼ੀ ਯੂਨੀਵਰਸਿਟੀ ਦੇ ਰਿਸਰਚਰਜ਼ ਦੀ ਰਿਪੋਰਟ। ਬਰੈਂਪਟਨ ਦੇ ਮਕਾਨ ਮਾਲਕਾਂ ਨੂੰ ਮਿਲੇਗੀ ਤਿੰਨ ਸੌ ਡਾਲਰ ਫੀਸ ਤੋਂ ਰਾਹਤ, ਮੇਅਰ Patrick Brown ਵੱਲੋਂ ਫੀਸ ਹਟਾਉਣ ਦਾ ਵਾਅਦਾ। ਕੈਨੇਡਾ ਦਾ ਜਹਾਜ਼ ਚੜ੍ਹਨਾ ਪੰਜਾਬੀਆਂ ਵਾਸਤੇ ਮਹਿੰਗਾ ਹੋ ਗਿਆ ਹੈ। ਫੈਡਰਲ ਸਰਕਾਰ ਵੱਲੋਂ ਵੱਖ-ਵੱਖ ਸ਼੍ਰੇਣੀਆਂ ਦੀ ਇਮੀਗ੍ਰੇਸ਼ਨ ਫੀਸ 'ਚ ਵਾਧਾ ਲਾਗੂ ਕਰ ਦਿੱਤਾ ਗਿਆ ਹੈ ਅਤੇ ਸਭ ਤੋਂ ਵੱਧ ਬੋਝ ਕੈਨੇਡਾ 'ਚ ਮੌਜੂਦ International Students ਤੇ ਪਵੇਗਾ, ਜਿਨ੍ਹਾਂ ਨੂੰ ਨਵੇਂ ਵਰ੍ਹੇ ਦੌਰਾਨ ਦੋ ਲੱਖ ਤਰਵੰਜਾ ਹਜ਼ਾਰ ਵੀਜ਼ਾ ਐਕਸਟੈਂਸ਼ਨ ਜਾਰੀ ਕਰਨ ਦਾ ਟੀਚਾ ਫੈਡਰਲ ਸਰਕਾਰ ਵੱਲੋਂ ਮਿੱਥਿਆ ਗਿਆ ਹੈ। ਇਸੇ ਤਰ੍ਹਾਂ ਕੈਨੇਡਾ 'ਚ ਦਾਖਲ ਹੋਣ ਤੋਂ ਰੋਕੇ ਗਏ ਜਾਂ ਮੁਲਕ 'ਚ ਰਿਹਾਇਸ਼ ਦੌਰਾਨ ਵੀਜ਼ਾ ਮਿਆਦ ਲੰਘਾਉਣ ਵਾਲੇ ਵਿਦੇਸ਼ੀ ਨਾਗਰਿਕਾਂ ਨੂੰ ਆਪਣੀਆਂ ਅਰਜ਼ੀਆਂ ਦੀ ਪ੍ਰੋਸੈਸਿੰਗ ਵਾਸਤੇ ਵਾਧੂ ਅਦਾਇਗੀ ਕਰਨੀ ਹੋਵੇਗੀ। ਦੂਜੇ ਪਾਸੇ International Experience Canada work permit ਦੀ ਪ੍ਰੋਸੈਸਿੰਗ ਫੀਸ 'ਚ ਵੀ ਵਾਧਾ ਕੀਤਾ ਗਿਆ ਹੈ। ਨਵੀਆਂ ਦਰਾਂ ਮੁਤਾਬਕ ਟੈਂਪਰੇਰੀ ਰੈਜ਼ੀਡੈਂਟ ਪਰਮਿਟ ਵਾਸਤੇ ਹੁਣ ਦੋ ਸੌ ਛਿਆਲੀ ਦਸ਼ਮਲਵ ਪੰਜ ਡਾਲਰ ਦੇਣੇ ਹੋਣਗੇ ਅਤੇ ਵਿਜ਼ਟਰ ਸਟੇਟਸ ਬਹਾਲ ਕਰਨ ਵਾਸਤੇ ਵੀ ਇੰਨੀ ਹੀ ਫੀਸ ਅਦਾ ਕਰਨੀ ਹੋਵੇਗੀ। ਨਵੀਆਂ ਦਰਾਂ ਇੱਕ ਦਸੰਬਰ ਤੋਂ ਲਾਗੂ ਹੋ ਗਈਆਂ ਨੇ, ਪਰ ਤੀਹ ਨਵੰਬਰ ਦੀ ਰਾਤ ਤੱਕ ਆਨਲਾਈਨ ਅਰਜ਼ੀਆਂ ਦਾਇਰ ਕਰਨ ਵਾਲਿਆਂ ਨੂੰ ਵਧੀ ਹੋਈ ਫੀਸ ਨਹੀਂ ਦੇਣੀ ਪਵੇਗੀ। ਕੈਨੇਡਾ ਪਰਤਣ ਲਈ ਅਧਿਕਾਰਤ ਹੋਣ ਵਾਸਤੇ ਚਾਰ ਸੌ ਬਾਨਵੇਂ ਦਸ਼ਮਲਵ ਪੰਜਾਹ ਡਾਲਰ ਦੇਣੇ ਹੋਣਗੇ, ਜਦਕਿ ਨਵੇਂ ਵਰਕ ਪਰਮਿਟ ਤੋਂ ਬਗੈਰ ਵਰਕ ਸਟੇਟਸ ਬਹਾਲ ਕਰਨ ਵਾਸਤੇ ਦੋ ਸੌ ਛਿਆਲੀ ਦਸ਼ਮਲਵ ਪੱਚੀ ਡਾਲਰ ਅਦਾਇਗੀ ਯੋਗ ਹੋਣਗੇ। ਕੈਨੇਡਾ 'ਚ ਮੌਜੂਦ International Students ਤੋਂ ਨਵੇਂ studyvisa ਲਈ ਤਿੰਨ ਸੌ ਛਿਆਨਵੇਂ ਦਸ਼ਮਲਵ ਪੱਚੀ ਡਾਲਰ ਵਸੂਲ ਕੀਤੇ ਜਾਣਗੇ, ਜਦਕਿ ਨਵੇਂ ਸਟੱਡੀ ਪਰਮਿਟ ਤੋਂ ਬਗੈਰ ਵਿਦਿਆਰਥੀ ਦਰਜਾ ਬਹਾਲ ਕਰਨ ਲਈ ਦੋ ਸੌ ਛਿਆਲੀ ਦਸ਼ਮਲਵ ਪੱਚੀ ਡਾਲਰ ਦੇਣੇ ਹੋਣਗੇ। ਇਸੇ ਤਰ੍ਹਾਂ ਨਵੇਂ ਵਰਕ ਪਰਮਿਟ ਸਣੇ ਵਰਕਰ ਸਟੇਟਸ ਦੀ ਬਹਾਲੀ ਵਾਸਤੇ ਚਾਰ ਸੌ ਇੱਕ ਦਸ਼ਮਲਵ ਪੱਚੀ ਡਾਲਰ ਜਮ੍ਹਾਂ ਕਰਵਾਉਣੇ ਹੋਣਗੇ। ਦੱਸ ਦਈਏ ਕਿ ਕੈਨੇਡਾ ਸਰਕਾਰ ਦੀਆਂ ਹਦਾਇਤਾਂ ਤੇ ਮੁਲਕ ਛੱਡਣ ਵਾਲਿਆਂ ਨੂੰ ਵਾਪਸੀ ਕਰਨ ਵਾਸਤੇ ਆਥੋਰਾਈਜੇਸ਼ਨ ਫੀਸ ਹਰ ਹਾਲਤ 'ਚ ਭਰਨੀ ਹੋਵੇਗੀ। ਅਜਿਹੀਆਂ ਅਰਜ਼ੀਆਂ ਨੂੰ ਵਰਕ ਪਰਮਿਟ ਜਾਂ studyvisa ਦੀਆਂ ਅਰਜ਼ੀਆਂ ਨਾਲ ਦਾਖਲ ਕੀਤਾ ਜਾ ਸਕਦਾ ਹੈ। immigration ਮਾਹਿਰਾਂ ਮੁਤਾਬਕ ਜੇ visitorvisa, studyvisa ਜਾਂ ਵਰਕਰ ਸਟੇਟਸ ਤੇ ਕੈਨੇਡਾ ਪੁੱਜੇ ਕਿਸੇ ਵਿਦੇਸ਼ੀ ਨਾਗਰਿਕ ਦੀ ਵੀਜ਼ਾ ਮਿਆਦ ਖਤਮ ਹੋ ਜਾਂਦੀ ਹੈ ਤਾਂ ਉਸ ਨੂੰ ਮੁਲਕ ਛੱਡ ਕੇ ਜਾਣਾ ਪੈਂਦਾ ਹੈ ਜਾਂ ਨੱਬੇ ਦਿਨ ਦੇ ਅੰਦਰ ਸਟੇਟਸ ਬਹਾਲ ਕਰਵਾਉਣ ਦੀ ਅਰਜ਼ੀ ਦਾਇਰ ਕਰਨੀ ਪੈਂਦੀ ਹੈ। ਕੈਨੇਡਾ 'ਚ ਦਾਖਲ ਹੋਣ ਦੇ ਅਯੋਗ ਮੰਨੇ ਲੋਕਾਂ ਨੂੰ ਬੇਹੱਦ ਠੋਸ ਕਾਰਨ ਦੇ ਆਧਾਰ ਤੇ ਦਾਖਲਾ ਮਿਲ ਸਕਦਾ ਹੈ, ਪਰ ਉਹਨਾਂ ਨੂੰ ਆਰਜ਼ੀ ਵੀਜ਼ਾ ਹੀ ਜਾਰੀ ਕੀਤਾ ਜਾਵੇਗਾ। ਦੂਜੇ ਪਾਸੇ International Experience Canada work permit ਦੇ ਮਾਮਲੇ 'ਚ ਨਵੀਂ ਫੀਸ ਵਧਾ ਕੇ ਇੱਕ ਸੌ ਚੁਰਾਸੀ ਦਸ਼ਮਲਵ ਪਝੱਤਰ ਡਾਲਰ ਕਰ ਦਿੱਤੀ ਗਈ ਹੈ। immigration ਤੇ Citizenship ਕੈਨੇਡਾ ਵੱਲੋਂ ਜਾਰੀ ਬਿਆਨ ਮੁਤਾਬਕ ਜਿਹੜੇ ਲੋਕਾਂ ਵੱਲੋਂ ਸਿਰਫ ਅਰਜ਼ੀਆਂ ਮੁਕੰਮਲ ਕੀਤੀਆਂ ਗਈਆਂ ਨੇ, ਉਹਨਾਂ ਨੂੰ ਨਵੀਆਂ ਦਰਾਂ ਮੁਤਾਬਕ ਫੀਸ ਅਦਾ ਕਰਨੀ ਹੋਵੇਗੀ।
ਪ੍ਰਧਾਨ ਮੰਤਰੀ ਦਫ਼ਤਰ ਦੇ ਇੱਕ ਅਧਿਕਾਰੀ ਅਨੁਸਾਰ Mark Carney ਸ਼ੁੱਕਰਵਾਰ ਨੂੰ ਵਾਸ਼ਿੰਗਟਨ 'ਚ ਫੀਫਾ ਵਿਸ਼ਵ ਕੱਪ ਡਰਾ ਸਮਾਗਮ 'ਚ ਸ਼ਮੂਲੀਅਤ ਤੋਂ ਇਲਾਵਾ ਅਮਰੀਕੀ ਰਾਸ਼ਟਰਪਤੀ ਡੋਨਲਡ Trump ਨਾਲ ਵੀ ਸੰਖੇਪ ਮੁਲਾਕਾਤ ਕਰਨਗੇ। ਇਹ ਮੁਲਾਕਾਤ ਵਾਸ਼ਿੰਗਟਨ ਦੇ ਕੈਨੇਡੀ ਸੈਂਟਰ ਵਿਖੇ ਹੋਵੇਗੀ, ਜਿੱਥੇ ਦੋ ਘੰਟੇ ਚੱਲਣ ਵਾਲਾ ਫੀਫਾ ਫਾਈਨਲ ਡਰਾ ਸਮਾਰੋਹ ਆਯੋਜਿਤ ਕੀਤਾ ਜਾ ਰਿਹਾ ਹੈ। ਅਧਿਕਾਰੀ ਨੇ ਇਹ ਵੀ ਕਿਹਾ ਹੈ ਕਿ ਕਾਰਨੀ ਇਸ ਸਮਾਗਮ 'ਚ ਸ਼ਿਰਕਤ ਲਈ ਪਹੁੰਚੀ ਮੈਕਸੀਕਨ ਰਾਸ਼ਟਰਪਤੀ ਕਲੌਡੀਆ ਸ਼ਿਨਬੌਮ ਨਾਲ ਵੀ ਇੱਕ ਸੰਖੇਪ ਮੁਲਾਕਾਤ ਕਰਨਗੇ। ਸੀਨੀਅਰ ਸਰਕਾਰੀ ਸੂਤਰਾਂ ਨੇ ਪਹਿਲਾਂ ਦੱਸਿਆ ਸੀ ਕਿ ਵਪਾਰਕ ਗੱਲਬਾਤ 'ਚ ਕਿਸੇ ਵੀ ਤਰ੍ਹਾਂ ਦੀ ਸਫਲਤਾ ਲਈ ਉਮੀਦਾਂ ਘੱਟ ਨੇ। ਅਧਿਕਾਰੀਆਂ ਨੇ ਜ਼ੋਰ ਦੇ ਕੇ ਕਿਹਾ ਕਿ ਕਾਰਨੀ ਫੁੱਟਬਾਲ ਸਮਾਰੋਹ ਤੇ ਧਿਆਨ ਕੇਂਦਰਿਤ ਕਰਨਗੇ। ਕਾਰਨੀ ਸ਼ੁੱਕਰਵਾਰ ਨੂੰ FIFA World Cup final draw ਸਮਾਰੋਹ 'ਚ ਕੈਨੇਡਾ ਦੀ ਨੁਮਾਇੰਦਗੀ ਕਰਨਗੇ। ਇਹ ਇੱਕ ਮਹੱਤਵਪੂਰਨ ਤੇ ਕਾਫੀ ਪੇਚੀਦਾ ਇਵੈਂਟ ਹੈ, ਜਿਸ ਵਿੱਚ ਅਗਲੇ ਸਾਲ ਦੇ ਵਿਸ਼ਵ ਕੱਪ ਲਈ ਮੈਚ, ਸਮਾਂ ਅਤੇ ਸਥਾਨ ਤੈਅ ਕੀਤੇ ਜਾਣੇ ਨੇ। ਕਾਰਨੀ ਦੇ ਨਾਲ ਮੰਚ ਤੇ ਉਹਨਾਂ ਦੇ ਸਹਿ ਮੇਜ਼ਬਾਨ ਅਮਰੀਕੀ ਰਾਸ਼ਟਰਪਤੀ ਡੋਨਲਡ Trump ਅਤੇ ਮੈਕਸੀਕਨ ਰਾਸ਼ਟਰਪਤੀ ਕਲੌਡੀਆ ਸ਼ਿਨਬੌਮ ਵੀ ਮੌਜੂਦ ਰਹਿਣਗੇ। ਇਸ ਡਰਾ ਅਤੇ ਆਉਣ ਵਾਲੇ ਟੂਰਨਾਮੈਂਟ ਦੀ ਮਹੱਤਤਾ ਬੇਹੱਦ ਵੱਡੀ ਮੰਨੀ ਜਾਂਦੀ ਹੈ, ਕਿਉਂਕਿ ਫੀਫਾ ਵਿਸ਼ਵ ਕੱਪ ਦੁਨੀਆ ਦੇ ਸਭ ਤੋਂ ਵੱਡੇ ਖੇਡ ਸਮਾਗਮਾਂ 'ਚੋਂ ਇੱਕ ਹੈ। ਇਸ ਦੇ ਨਾਲ-ਨਾਲ ਇਸ ਸਮੇਂ ਦੀ ਰਾਜਨੀਤਿਕ ਤਣਾਅ ਵਾਲੀ ਸਥਿਤੀ ਨੂੰ ਅਣਡਿੱਠਾ ਕਰਨਾ ਵੀ ਮੁਸ਼ਕਲ ਹੈ। ਕੈਨੇਡਾ ਨਾਲ ਅਮਰੀਕਾ ਦੇ ਰਿਸ਼ਤੇ ਖਾਸ ਤੌਰ ਤੇ ਤਣਾਅਪੂਰਨ ਨੇ। ਅਕਤੂਬਰ 'ਚ Trump ਨੇ ਵਪਾਰ ਗੱਲਬਾਤਾਂ ਨੂੰ ਰੱਦ ਕਰ ਦਿੱਤਾ ਸੀ, ਕਿਉਂਕਿ ontario ਸੂਬੇ ਵੱਲੋਂ ਚਲਾਏ ਗਏ ਇੱਕ ਟੈਰਿਫ ਵਿਰੋਧੀ ਟੀਵੀ ਵਿਗਿਆਪਨ ਤੋਂ ਉਹ ਨਾਰਾਜ਼ ਹੋ ਗਏ ਸਨ। ਅਮਰੀਕਾ ਦੇ ਟ੍ਰੇਡ ਰਿਪਰੈਜ਼ੈਂਟੇਟਿਵ ਜੈਮੀਸਨ ਗਰੀਰ ਨੇ ਇੱਕ ਰਿਪੋਰਟ 'ਚ ਕਿਹਾ ਕਿ Trump ਅਗਲੇ ਸਾਲ ਕੈਨੇਡਾ ਯੂ ਐਸ ਮੈਕਸੀਕੋ ਸਮਝੌਤੇ ਤੋਂ ਪਿੱਛੇ ਹਟਣ ਦਾ ਫੈਸਲਾ ਕਰ ਸਕਦੇ ਨੇ। ਗਰੀਰ ਨੇ ਇਹ ਵੀ ਕਿਹਾ ਕਿ ਅਮਰੀਕਾ ਸਮਝੌਤੇ ਨੂੰ ਦੋ ਹਿੱਸਿਆਂ 'ਚ ਵੰਡ ਸਕਦਾ ਹੈ, ਜਿਸ ਵਿੱਚ ਅਮਰੀਕਾ ਕੈਨੇਡਾ ਤੇ ਮੈਕਸੀਕੋ ਨਾਲ ਵੱਖਰੇ ਤੌਰ ਤੇ ਗੱਲਬਾਤ ਕਰੇਗਾ। ਕਾਰੋਬਾਰੀ ਆਗੂ ਵਾਸ਼ਿੰਗਟਨ 'ਚ ਵਪਾਰ ਸਮਝੌਤੇ ਤੇ ਸੁਣਵਾਈ ਦੇ ਦੂਜੇ ਦਿਨ ਕੈਨੇਡਾ ਅਮਰੀਕਾ ਮੈਕਸੀਕੋ ਵਪਾਰ ਸਮਝੌਤੇ ਦਾ ਬਚਾਅ ਕਰ ਰਹੇ ਨੇ। ਬ੍ਰਾਇਨ ਕਲੋ, ਜੋ ਪਹਿਲਾਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਡਿਪਟੀ ਚੀਫ ਆਫ ਸਟਾਫ ਰਹਿ ਚੁੱਕੇ ਨੇ, ਕੈਨੇਡਾ ਅਮਰੀਕਾ ਸਬੰਧਾਂ ਨੂੰ ਸੰਭਾਲਦੇ ਸਨ, ਕਹਿੰਦੇ ਨੇ ਕਿ ਭਾਵੇਂ ਕਿਸੇ ਵੱਡੇ ਨਤੀਜੇ ਦੀ ਉਮੀਦ ਨਹੀਂ, ਫਿਰ ਵੀ ਕਾਰਨੀ ਨੂੰ Trump ਨਾਲ ਵਪਾਰਕ ਤਣਾਅ ਦੇ ਮੁੱਦੇ ਤੇ ਗੱਲ ਕਰਨੀ ਚਾਹੀਦੀ ਹੈ। ਡਲਹੌਜ਼ੀ ਯੂਨੀਵਰਸਿਟੀ ਦੇ ਰਿਸਰਚਰਜ਼ ਦੇ ਅਨੁਸਾਰ ਅਗਲੇ ਸਾਲ ਕੈਨੇਡਾ 'ਚ ਖਾਣੇ ਦੀਆਂ ਕੀਮਤਾਂ ਚਾਰ ਤੋਂ ਛੇ ਫੀਸਦ ਤੱਕ ਵੱਧ ਸਕਦੀਆਂ ਨੇ, ਜਿਸ ਦਾ ਸਭ ਤੋਂ ਵੱਡਾ ਕਾਰਨ ਮਾਸ ਸਮੱਗਰੀ, ਖਾਸ ਤੌਰ ਤੇ ਬੀਫ ਦੀ ਉੱਚੀ ਕੀਮਤ ਹੋ ਸਕਦੀ ਹੈ। ਕੈਨੇਡਾ ਦੀ ਫੂਡ ਪ੍ਰਾਈਸ ਰਿਪੋਰਟ ਤਿਆਰ ਕਰਨ ਵਾਲੀ ਟੀਮ ਦਾ ਕਹਿਣਾ ਹੈ ਕਿ ਬੀਫ ਦੀਆਂ ਕੀਮਤਾਂ ਲਗਭਗ ਸੱਤ ਫੀਸਦ ਤੱਕ ਵੱਧ ਸਕਦੀਆਂ ਨੇ, ਕਿਉਂਕਿ ਅਮਰੀਕੀ ਟੈਰਿਫ ਦੇ ਪ੍ਰਭਾਵ ਕਰਕੇ ਪਸ਼ੂਆਂ ਦੀ ਮਾਰਕੀਟ ਸੁੰਗੜ ਰਹੀ ਹੈ ਤੇ ਕਈ ਪਸ਼ੂ ਪਾਲਕ ਉਦਯੋਗ ਛੱਡ ਰਹੇ ਨੇ। ਬੀਫ ਦੀ ਘੱਟ ਸਪਲਾਈ ਦੋ ਹਜ਼ਾਰ ਸਤਾਈ ਤੱਕ ਜਾਰੀ ਰਹਿਣ ਦੀ ਸੰਭਾਵਨਾ ਹੈ। ਹਾਲਾਂਕਿ ਕੈਨੇਡਾ ਨੇ ਇਸ ਚੁਣੌਤੀ ਦਾ ਹੱਲ ਲੱਭਣ ਲਈ ਬੀਫ ਆਯਾਤ ਵਧਾਇਆ ਹੈ। ਯੂਨੀਵਰਸਿਟੀ ਦੇ ਐਗਰੀ ਫੂਡ ਐਨਾਲਿਟਿਕਸ ਲੈਬ ਦੇ ਡਾਇਰੈਕਟਰ ਅਤੇ ਰਿਪੋਰਟ ਦੇ ਮੁੱਖ ਲੇਖਕ ਸਿਲਵੇਨ ਸ਼ਾਰਲੇਬੋਏ ਕਹਿੰਦੇ ਨੇ ਕਿ ਬੀਫ ਮਹਿੰਗਾ ਹੋਣ ਕਾਰਨ ਲੋਕ ਹੋਰ ਮਾਸ, ਖਾਸ ਤੌਰ ਤੇ ਚਿਕਨ ਵੱਲ ਮੁੜ ਰਹੇ ਨੇ, ਜਿਸ ਨਾਲ ਚਿਕਨ ਦੀਆਂ ਕੀਮਤਾਂ ਵੀ ਵਧ ਰਹੀਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਇਸ ਕਰਕੇ ਪੂਰੀ ਮਾਸ ਸ਼੍ਰੇਣੀ ਹੀ ਮਹਿੰਗੀ ਹੋ ਜਾਵੇਗੀ।
ਇਸ ਦੇ ਨਾਲ ਗਰੋਸਰੀ ਸਟੋਰਾਂ ਦੇ ਮੱਧ ਵਾਲੇ ਹਿੱਸੇ 'ਚ ਮਿਲਣ ਵਾਲੀਆਂ ਕਈ ਵਸਤਾਂ, ਜਿਵੇਂ ਕੈਨਡ ਭੋਜਨ, ਜੋ ਕਈ ਸਾਲਾਂ ਤੋਂ ਲਗਭਗ ਇੱਕੋ ਕੀਮਤ ਤੇ ਮਿਲ ਰਹੀਆਂ ਸਨ, ਹੁਣ ਉਹ ਵੀ ਮਹਿੰਗੀਆਂ ਹੋਣ ਦੀ ਸੰਭਾਵਨਾ ਹੈ। ਸ਼ਾਰਲੇਬੋਏ ਨੇ ਕਿਹਾ ਹੈ ਕਿ ਆਮ ਤੌਰ ਤੇ ਇਹ ਸੈਕਸ਼ਨ ਮਹਿੰਗਾਈ ਦੇ ਦੌਰਾਨ ਲੋਕਾਂ ਲਈ ਸਸਤਾ ਵਿਕਲਪ ਹੁੰਦਾ ਹੈ, ਪਰ ਦੋ ਹਜ਼ਾਰ ਛੱਬੀ 'ਚ ਇਹ ਸਥਿਤੀ ਨਹੀਂ ਰਹੇਗੀ। ਫੂਡ ਪ੍ਰਾਈਸ ਰਿਪੋਰਟ ਮੁਤਾਬਕ ਆਉਂਦੇ ਬਾਰਾਂ ਮਹੀਨਿਆਂ 'ਚ ਗਰੋਸਰੀ ਦੀਆਂ ਕੀਮਤਾਂ ਵਧਾਉਣ ਵਾਲੇ ਕਈ ਹੋਰ ਕਾਰਨ ਵੀ ਹੋ ਸਕਦੇ ਨੇ, ਜਿਵੇਂ ਕਿ ਅਮਰੀਕਾ ਨਾਲ ਚੱਲ ਰਿਹਾ ਵਪਾਰਕ ਵਿਵਾਦ, ਖਾਣਾ ਤਿਆਰ ਕਰਨ ਵਾਲੇ ਉਦਯੋਗ 'ਚ ਤਬਦੀਲੀਆਂ ਅਤੇ ਲੇਬਰ ਨਾਲ ਸੰਬੰਧਿਤ ਮੁੱਦੇ। ਫੂਡ ਬੈਂਕ ਕਹਿੰਦੇ ਨੇ ਕਿ ਉਹਨਾਂ ਕੋਲ ਮਦਦ ਲਈ ਆਉਣ ਵਾਲੇ ਲੋਕਾਂ ਦੀ ਗਿਣਤੀ ਤੇਜ਼ੀ ਨਾਲ ਵੱਧ ਰਹੀ ਹੈ। ਫੂਡ ਬੈਂਕਸ ਕੈਨੇਡਾ ਦੇ ਅਨੁਸਾਰ ਦੇਸ਼ 'ਚ ਲਗਭਗ ਇੱਕ ਚੌਥਾਈ ਲੋਕ ਅਜਿਹੇ ਪਰਿਵਾਰਾਂ 'ਚ ਰਹਿੰਦੇ ਨੇ ਜੋ ਵਿੱਤੀ ਕਾਰਨਾਂ ਕਰਕੇ ਪੂਰਾ ਖਾਣਾ ਪ੍ਰਾਪਤ ਨਹੀਂ ਕਰ ਸਕਦੇ। ਟੋਰਾਂਟੋ ਦੇ ਡੇਲੀ ਬ੍ਰੈਡ ਫੂਡ ਬੈਂਕ ਦੇ ਸੀਈਓ ਨੀਲ ਹੈਥਰਿੰਗਟਨ ਕਹਿੰਦੇ ਨੇ ਕਿ ਮਹਾਮਾਰੀ ਤੋਂ ਪਹਿਲਾਂ ਉਹ ਮਹੀਨੇ ਦੇ ਤਕਰੀਬਨ ਸੱਠ ਹਜ਼ਾਰ ਲੋਕਾਂ ਦੀ ਮਦਦ ਕਰਦੇ ਸਨ, ਪਰ ਹੁਣ ਇਹ ਗਿਣਤੀ ਤਿੰਨ ਲੱਖ ਤੀਹ ਹਜ਼ਾਰ ਤੱਕ ਪਹੁੰਚ ਗਈ ਹੈ। ਉਹ ਕਹਿੰਦੇ ਨੇ ਕਿ ਖਾਣਾ ਤਾਂ ਵੱਧ ਨਹੀਂ ਰਿਹਾ, ਪਰ ਮਦਦ ਮੰਗਣ ਵਾਲੇ ਲੋਕ ਵਧਦੇ ਜਾ ਰਹੇ ਨੇ। ਬਰੈਂਪਟਨ ਦੇ ਮਕਾਨ ਮਾਲਕਾਂ ਲਈ ਵੱਡੀ ਰਾਹਤ ਦਾ ਐਲਾਨ ਕਰਦਿਆਂ ਮੇਅਰ Patrick Brown ਵੱਲੋਂ ਰੈਜ਼ੀਡੈਂਸ਼ੀਅਲ ਰੈਂਟਲ ਲਾਇਸੈਂਸਿੰਗ ਪ੍ਰੋਗਰਾਮ ਦੀ ਤਿੰਨ ਸੌ ਡਾਲਰ ਫੀਸ ਪੱਕੇ ਤੌਰ ਤੇ ਹਟਾਉਣ ਦਾ ਵਾਅਦਾ ਕੀਤਾ ਗਿਆ ਹੈ। ਹਾਲਾਂਕਿ ਰੈਜ਼ੀਡੈਂਸ਼ੀਅਲ ਰੈਂਟਲ ਲਾਇਸੈਂਸਿੰਗ ਦਾ ਘੇਰਾ ਸ਼ਹਿਰ ਦੇ ਹੋਰਨਾਂ ਵਾਰਡਾਂ ਤੱਕ ਵਧਾਇਆ ਜਾ ਰਿਹਾ ਹੈ, ਪਰ ਮੇਅਰ ਦਾ ਕਹਿਣਾ ਹੈ ਕਿ ਉਹ ਆਪਣੀਆਂ ਤਾਕਤਾਂ ਦੀ ਵਰਤੋਂ ਕਰਦਿਆਂ ਜਲਦ ਹੀ ਫੀਸ ਖਤਮ ਕਰਨ ਦਾ ਐਲਾਨ ਕਰਨਗੇ। ਆਰ ਆਰ ਐਲ ਪ੍ਰੋਗਰਾਮ ਮੁੱਢਲੇ ਤੌਰ ਤੇ ਮੌਜੂਦਾ ਵਰ੍ਹੇ ਦੀ ਇਕੱਤੀ ਦਸੰਬਰ ਤੱਕ ਦੀ ਲਾਗੂ ਰੱਖਿਆ ਜਾਣਾ ਸੀ, ਪਰ ਬਰੈਂਪਟਨ ਸਿਟੀ ਕੌਂਸਲ ਵੱਲੋਂ ਇਸ ਨੂੰ ਦੋ ਹਜ਼ਾਰ ਅਠਾਈ ਤੱਕ ਲਿਜਾਣ ਦਾ ਫੈਸਲਾ ਕੀਤਾ ਗਿਆ ਹੈ। ਬੀਤੇ ਮਾਰਚ ਮਹੀਨੇ 'ਚ ਕੌਂਸਲ ਨੇ ਤਿੰਨ ਸੌ ਡਾਲਰ ਦੀ ਫੀਸ ਮੁਆਫ ਕਰ ਦਿੱਤੀ, ਪਰ ਤਿੰਨ ਮਹੀਨੇ ਬਾਅਦ ਜੂਨ ਮਹੀਨੇ ਦੌਰਾਨ ਖਰਚਿਆਂ ਦਾ ਹਵਾਲਾ ਦਿੰਦਿਆਂ ਫੀਸ ਮੁੜ ਲਾਗੂ ਕਰਨ ਦਾ ਮਤਾ ਪਾਸ ਕਰ ਦਿੱਤਾ ਗਿਆ। ਹਾਲ ਹੀ 'ਚ ਸਿਟੀ ਕੌਂਸਲ ਨੂੰ ਸੌਂਪੀ ਗਈ ਰਿਪੋਰਟ 'ਚ ਵੀ ਫੀਸ ਬਹਾਲ ਕਰਨ ਦੀ ਸਿਫਾਰਿਸ਼ ਕੀਤੀ ਗਈ ਹੈ। ਉਸ ਦੇ ਉਲਟ ਮੇਅਰ Patrick Brown ਬਿਲਕੁਲ ਨਹੀਂ ਚਾਹੁੰਦੇ ਕਿ ਉਹ ਫੀਸ ਬਹਾਲ ਰੱਖੀ ਜਾਵੇ। ਉਹ ontario ਦੇ ਮੇਅਰਜ਼ ਨੂੰ ਮਿਲੀਆਂ ਖਾਸ ਤਾਕਤਾਂ ਦੀ ਵਰਤੋਂ ਕਰਦਿਆਂ ਫੀਸ ਮੁਆਫ ਕਰ ਸਕਦੇ ਨੇ। ਇੱਥੇ ਦੱਸਣਾ ਬਣਦਾ ਹੈ ਕਿ ਜਨਵਰੀ ਦੋ ਹਜ਼ਾਰ ਚੌਵੀ 'ਚ ਆਰ ਆਰ ਐਲ ਪਾਇਲਟ ਪ੍ਰੋਗਰਾਮ ਲਾਗੂ ਹੋਣ ਵੇਲੇ ਤੋਂ ਵੱਡੀ ਗਿਣਤੀ 'ਚ ਲੈਂਡਲਾਰਡਸ ਇਸ ਦਾ ਵਿਰੋਧ ਕਰ ਰਹੇ ਨੇ ਤੇ ਬਰੈਂਪਟਨ ਹਾਊਸਿੰਗ ਪ੍ਰੋਵਾਈਡਰਜ਼ ਐਸੋਸੀਏਸ਼ਨ ਦੀ ਅਗਵਾਈ ਹੇਠ ਕਈ ਰੋਸ ਵਿਖਾਵੇ ਹੋ ਚੁੱਕੇ ਨੇ। ਐਸੋਸੀਏਸ਼ਨ ਵੱਲੋਂ ਫੀਸ ਨੂੰ ਸਰਾਸਰ ਗੈਰ ਵਾਜਬ ਦੱਸਿਆ ਜਾ ਰਿਹਾ ਹੈ, ਜੋ ਲੈਂਡਲਾਰਡਸ ਤੇ ਬੋਝ ਪਾਉਂਦੀ ਹੈ। ਐਸੋਸੀਏਸ਼ਨ ਦੇ ਪ੍ਰਧਾਨ ਆਜ਼ਾਦ ਗੋਇਤ ਨੇ ਫੀਸ ਹਟਾਉਣ ਬਾਰੇ ਮੇਅਰ ਦੇ ਵਾਅਦੇ ਤੇ ਖੁਸ਼ੀ ਦਾ ਪ੍ਰਗਟਾਵਾ ਕੀਤਾ, ਪਰ ਨਾਲ ਹੀ ਕਿਹਾ ਕਿ ਆਰ ਆਰ ਐਲ ਦੀਆਂ ਕਈ ਹੋਰ ਚਿੰਤਾਵਾਂ ਵੀ ਮੌਜੂਦ ਨੇ। ਉਹਨਾਂ ਕਿਹਾ ਕਿ ਅਸੀਂ ਆਪਣੇ ਘਰਾਂ ਦੇ ਕਾਨੂੰਨੀ ਮਾਲਕ ਹਾਂ ਤੇ ਹਰ ਕਿਸਮ ਦੀ ਪੜਤਾਲ 'ਚ ਸਾਡੇ ਘਰ ਖਰੇ ਸਾਬਤ ਹੋਏ ਤਾਂ ਅਜਿਹੇ 'ਚ ਨਵੇਂ ਸਿਰੇ ਤੋਂ ਪੜਤਾਲ ਕਰਵਾਉਣ ਦੀ ਕੋਈ ਤੁਕ ਨਹੀਂ ਬਣਦੀ। ਆਜ਼ਾਦ ਗੋਇਤ ਨੇ ਸ਼ੰਕਾ ਜ਼ਾਹਰ ਕੀਤੀ ਕਿ ਦੋ ਹਜ਼ਾਰ ਛੱਬੀ 'ਚ ਬਰੈਂਪਟਨ ਦੇ ਮੇਅਰ ਦੀ ਚੋਣ ਹੋਣੀ ਹੈ ਤੇ ਸੰਭਾਵਿਤ ਤੌਰ ਤੇ ਇਸੇ ਕਰਕੇ ਲੋਕਾਂ ਨੂੰ ਪਤਿਆਉਣਾ ਚਾਹੁੰਦੇ ਨੇ। ਦੱਸ ਦਈਏ ਕਿ ਬਗੈਰ ਲਾਇਸੈਂਸ ਤੋਂ ਕਿਰਾਏਦਾਰ ਰੱਖਣ ਵਾਲਿਆਂ ਨੂੰ ਪਹਿਲੀ ਵਾਰ ਛੇ ਸੌ ਡਾਲਰ, ਦੂਜੀ ਵਾਰ ਨੌਂ ਸੌ ਡਾਲਰ ਤੇ ਤੀਜੀ ਵਾਰ ਬਾਰਾਂ ਸੌ ਡਾਲਰ ਦਾ ਜੁਰਮਾਨਾ ਕੀਤਾ ਜਾ ਸਕਦਾ ਹੈ। ਵੀਹ ਨਵੰਬਰ ਨੂੰ ਬਰੈਂਪਟਨ ਦੇ ਘਰ 'ਚ ਅੱਗ ਲੱਗਣ ਕਾਰਨ ਪੰਜ ਜੀਆਂ ਦੀ ਮੌਤ ਮਗਰੋਂ ਆਰ ਆਰ ਐਲ ਨੂੰ ਸਖਤੀ ਨਾਲ ਲਾਗੂ ਕਰਨ ਤੇ ਜ਼ੋਰ ਦਿੱਤਾ ਜਾ ਰਿਹਾ ਹੈ।
Canada ਅਤੇ ਅਮਰੀਕਾ 'ਚ ਬਰਫੀਲਾ ਮੌਸਮ ਕਹਿਰ ਢਾਹ ਰਿਹਾ ਹੈ ਤੇ ਸੜਕਾਂ ਤੇ ਵਾਪਰ ਰਹੇ ਹੌਲਨਾਕ ਹਾਦਸੇ ਜਾਨੀ ਨੁਕਸਾਨ ਦਾ ਕਾਰਨ ਬਣ ਰਹੇ ਨੇ। Canada ਦੇ ਨੋਵਾ ਸਕੋਸ਼ੀਆ ਸੂਬੇ 'ਚ ਇੱਕ ਕਾਰ ਅਤੇ ਟਰੱਕ ਦੀ ਟੱਕਰ ਪੰਜਾਬੀ ਨੌਜਵਾਨ ਦੀ ਜ਼ਿੰਦਗੀ ਦਾ ਅੰਤ ਕਰ ਗਈ। ਆਰਸੀਐਮਪੀ ਨੇ ਦੱਸਿਆ ਕਿ ਮਿਲਵਿਲ ਨੇੜੇ ਹਾਈਵੇ ਇੱਕ ਸੌ ਪੰਜ ਤੇ ਬੁੱਧਵਾਰ ਸਵੇਰੇ ਤਕਰੀਬਨ ਸਵਾ ਸੱਤ ਵਜੇ ਪੂਰਬ ਵੱਲ ਜਾਰੀ ਕ੍ਰਾਈਸਲਰ ਦੋ ਸੌ ਅਤੇ ਪੱਛਮ ਵੱਲ ਜਾ ਰਹੇ ਟਰਾਂਸਪੋਰਟ ਟਰੱਕ ਦੀ ਆਹਮੋ ਸਾਹਮਣੀ ਟੱਕਰ ਹੋਣ ਦੀ ਇਤਲਾਹ ਮਿਲਣ ਤੇ ਐਮਰਜੈਂਸੀ ਕਾਮੇ ਮੌਕੇ ਤੇ ਪੁੱਜੇ। ਕ੍ਰਾਈਸਲਰ 'ਚ ਸਵਾਰ ਨੌਜਵਾਨ ਨੂੰ ਹਸਪਤਾਲ ਲਿਜਾਇਆ ਗਿਆ, ਪਰ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਉਸਨੇ ਦਮ ਤੋੜ ਦਿੱਤਾ। ਪੁਲਿਸ ਵੱਲੋਂ ਨੌਜਵਾਨ ਦੀ ਸ਼ਨਾਖਤ ਜਨਤਕ ਨਹੀਂ ਕੀਤੀ ਗਈ, ਪਰ ਪੰਜਾਬ ਤੋਂ ਮਿਲੀ ਜਾਣਕਾਰੀ ਮੁਤਾਬਕ ਜਾਨ ਗਵਾਉਣ ਵਾਲਾ ਨੌਜਵਾਨ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਪਿੰਡ ਵੜਿੰਗ ਖੇੜਾ ਦਾ ਗੁਰਪ੍ਰੀਤ ਸਿੰਘ ਸੀ। ਦੂਜੇ ਪਾਸੇ ਟਰੱਕ ਡਰਾਈਵਰ ਤੇ ਉਸ ਨਾਲ ਮੌਜੂਦ ਵੀਹ ਸਾਲਾ ਨੌਜਵਾਨ ਨੂੰ ਕੋਈ ਸੱਟ ਨਹੀਂ ਵੱਜੀ। ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਪੜਤਾਲ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਪਿੰਡ ਵੜਿੰਗ ਖੇੜਾ ਦੇ ਕਿਸਾਨ ਜਸਕਰਨ ਸਿੰਘ ਦਾ ਇਕਲੌਤਾ ਪੁੱਤ ਗੁਰਪ੍ਰੀਤ ਸਿੰਘ ਤਕਰੀਬਨ ਤਿੰਨ ਸਾਲ ਪਹਿਲਾਂ ਪਤਨੀ ਸਣੇ Canada ਪੁੱਜਾ। ਗੁਰਪ੍ਰੀਤ ਸਿੰਘ ਆਪਣੀ ਪਤਨੀ ਨੂੰ ਕੰਮ ਵਾਲੀ ਥਾਂ ਤੇ ਛੱਡ ਕੇ ਘਰ ਪਰਤ ਰਿਹਾ ਸੀ ਜਦੋਂ ਇਹ ਹਾਦਸਾ ਵਾਪਰਿਆ। ਗੁਰਪ੍ਰੀਤ ਸਿੰਘ ਦੇ ਚਾਚਾ ਪ੍ਰਿਤਪਾਲ ਸਿੰਘ ਨੇ ਦੱਸਿਆ ਕਿ ਭਤੀਜੇ ਦੀ ਦੇਹ ਪੰਜਾਬ ਲਿਆਉਣ ਦੇ ਯਤਨ ਕੀਤੇ ਜਾ ਰਹੇ ਨੇ। ਇਸੇ ਦੌਰਾਨ ਅਮਰੀਕਾ ਦੇ ਓਰੇਗਨ ਸੂਬੇ 'ਚ ਟਰਾਂਸਪੋਰਟ ਟਰੱਕ ਸਣੇ ਕਈ ਗੱਡੀਆਂ ਦੀ ਟੱਕਰ ਦੌਰਾਨ ਅੱਗ ਲੱਗ ਗਈ। ਹਾਈਵੇ ਸਤਾਨਵੇਂ ਤੇ ਵਾਪਰੇ ਹਾਦਸੇ ਦੌਰਾਨ ਬੇਕਾਬੂ ਟਰਾਂਸਪੋਰਟ ਟਰੱਕ ਸਾਹਮਣੇ ਆ ਰਹੇ ਪਿਕਅਪ ਟਰੱਕ ਤੇ ਜਾ ਚੜ੍ਹਿਆ ਤੇ ਚੰਗਿਆੜੇ ਨਿਕਲਣ ਲੱਗੇ। ਦੂਜੇ ਪਾਸੇ ਕਈ ਹੋਰ ਗੱਡੀਆਂ ਆਪਸ 'ਚ ਭਿੜ ਗਈਆਂ ਤੇ ਅੱਗ ਦੇ ਭਾਂਬੜ ਨਜ਼ਰ ਆਉਣ ਲੱਗੇ। ਡੌਜ ਪਿਕਅਪ ਟਰੱਕ 'ਚ ਸਵਾਰ ਦੋ ਜਣਿਆਂ ਨੂੰ ਗੰਭੀਰ ਹਾਲਤ 'ਚ ਹਸਪਤਾਲ ਦਾਖਲ ਕਰਵਾਇਆ ਗਿਆ ਤੇ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਪੜਤਾਲ ਕੀਤੀ ਜਾ ਰਹੀ ਹੈ। Canada ਦੇ ਨਿਆਗਰਾ ਰੀਜਨ ਦੀ ਪੁਲਿਸ ਵੱਲੋਂ ਜਿਸਮ ਫਰੋਸ਼ੀ ਦੇ ਧੰਦੇ ਅਤੇ ਬੱਚਿਆਂ ਨੂੰ ਵਰਗਲਾਉਣ ਵਾਲੇ ਗਿਰੋਹ ਦਾ ਪਰਦਾਫਾਸ਼ ਕਰਦਿਆਂ ਤੇਤੀ ਸਾਲ ਦੇ ਗੁਰਪ੍ਰੀਤ ਸਿੰਘ ਤੇ ਬਾਈ ਸਾਲ ਦੇ ਮਹਿਦੀ ਬੁਦਕ ਸਣੇ ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਗਿਆ ਹੈ। ਨਿਆਗਰਾ ਰੀਜਨਲ ਪੁਲਿਸ ਦੇ ਮੁਖੀ ਬਿਲ ਫੋਰਡੀ ਨੇ ਕਿਹਾ ਹੈ ਕਿ ਹਿਊਮਨ ਟ੍ਰੈਫਿਕਿੰਗ ਬੇਹੱਦ ਸੰਗੀਨ ਅਪਰਾਧ ਹੈ ਤੇ ਇਹਨਾਂ ਗ੍ਰਿਫਤਾਰੀਆਂ ਰਾਹੀਂ ਖਤਰੇ ਦੀ ਜ਼ਦ 'ਚ ਆਏ ਸਮਾਜ ਦੇ ਮੈਂਬਰਾਂ ਨੂੰ ਬਚਾਉਣ ਹਿੱਤ ਕੀਤੇ ਜਾ ਰਹੇ ਉਪਰਾਲਿਆਂ ਬਾਰੇ ਪਤਾ ਲੱਗਦਾ ਹੈ। ਪੁਲਿਸ ਵੱਲੋਂ ਹਿਊਮਨ ਟ੍ਰੈਫਿਕਿੰਗ ਦੇ ਜਾਲ 'ਚ ਬਚ ਨਿਕਲਣ 'ਚ ਸਫਲ ਰਹੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ Canadian human trafficking hotline ਇੱਕ ਅੱਠ ਤਿੰਨ ਤਿੰਨ ਨੌਂ ਜ਼ੀਰੋ ਜ਼ੀਰੋ ਇੱਕ ਜ਼ੀਰੋ ਇੱਕ ਜ਼ੀਰੋ ਤੇ ਸੰਪਰਕ ਕਰਨ। ਗੁਪਤ ਤਰੀਕੇ ਨਾਲ ਜਾਣਕਾਰੀ ਦੇਣ ਦੇ ਇੱਛੁਕ ਲੋਕ ਕ੍ਰਾਈਮ ਸਟਾਪਰਸ ਦੇ ਨਾਲ ਇੱਕ ਅੱਠ ਜ਼ੀਰੋ ਜ਼ੀਰੋ ਦੋ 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 ਅੱਠ ਚਾਰ ਸੱਤ ਸੱਤ ਤੇ ਕਾਲ ਕਰ ਸਕਦੇ ਨੇ। ਪੁਲਿਸ ਨੇ ਦੱਸਿਆ ਕਿ ਗੁਰਪ੍ਰੀਤ ਸਿੰਘ ਤੇ ਮਹਿਦੀ ਬੁਦਕ ਵਿਰੁੱਧ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਸੈਕਸ਼ੂਅਲ ਸਰਵਿਸਿਜ਼ ਦੇ ਮਕਸਦ ਨਾਲ ਟੈਲੀਫੋਨ ਰਾਹੀਂ ਵਰਗਲਾਉਣ ਦੇ ਦੋਸ਼ ਆਇਦ ਕੀਤੇ ਗਏ ਨੇ। ਤੀਜੇ ਸ਼ੱਕੀ ਉਮਰ ਛੱਤੀ ਸਾਲ ਦਾ ਦੱਸਿਆ ਜਾ ਰਿਹਾ, ਪਰ ਅਦਾਲਤ ਵੱਲੋਂ ਲਾਈ ਰੋਕ ਦੇ ਮੱਦੇਨਜ਼ਰ ਸੇਂਟ ਕੈਥਰੀਨਜ਼ ਨਾਲ ਸੰਬੰਧਿਤ ਸ਼ੱਕੀ ਦੀ ਪਛਾਣ ਜਨਤਕ ਨਹੀਂ ਕੀਤੀ ਗਈ। ਤਿੰਨੋਂ ਸ਼ੱਕੀਆਂ ਨੂੰ ਜ਼ਮਾਨਤ ਅਰਜ਼ੀ ਤੇ ਸੁਣਵਾਈ ਹੋਣ ਤੱਕ ਹਿਰਾਸਤ 'ਚ ਰੱਖਿਆ ਗਿਆ ਸੀ।
ਜੌਨ ਰਸਟੈਡ ਨੇ ਐਲਾਨ ਕੀਤਾ ਹੈ ਕਿ ਉਹ ਬੀਸੀ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਵਜੋਂ ਅਸਤੀਫਾ ਦੇ ਦੇਣਗੇ। ਪਾਰਟੀ ਦੇ ਉਨਤਾਲੀ ਐਮਐਲਏਜ਼ ਵਿੱਚੋਂ ਵੀਹ ਦੁਆਰਾ ਦਸਤਖਤ ਕੀਤੇ ਇੱਕ ਪੱਤਰ 'ਚ ਕਿਹਾ ਗਿਆ ਸੀ ਕਿ ਉਹਨਾਂ ਦਾ ਰਸਟੈਡ ਦੀ ਲੀਡਰਸ਼ਿਪ 'ਚ ਭਰੋਸਾ ਖਤਮ ਹੋ ਗਿਆ ਹੈ। ਰਸਟੈਡ ਨੇ ਪਹਿਲਾਂ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਸੀ ਕਿ ਮੈਂ ਕਿਤੇ ਨਹੀਂ ਜਾ ਰਿਹਾ, ਪਰ ਬਾਅਦ 'ਚ ਉਹਨਾਂ ਨੇ ਉਹ ਪੋਸਟ ਡਿਲੀਟ ਕਰ ਦਿੱਤੀ। ਰਸਟੈਡ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਉਹਨਾਂ ਨੇ ਆਪਣੀ ਪਤਨੀ ਅਤੇ ਆਪਣੇ ਨਜ਼ਦੀਕੀਆਂ ਨਾਲ ਗੱਲ ਕਰਨ ਤੋਂ ਬਾਅਦ ਅਸਤੀਫਾ ਦੇਣ ਦਾ ਫੈਸਲਾ ਕੀਤਾ, ਭਾਵੇਂ ਕਿ ਉਹਨਾਂ ਨੇ ਰਸਟੈਡ ਨੂੰ ਅਹੁਦੇ ਤੇ ਬਣੇ ਰਹਿਣ ਲਈ ਕਿਹਾ ਸੀ। ਰਸਟੈਡ ਦਾ ਇਹ ਫੈਸਲਾ ਉਹਨਾਂ ਦੀ ਪਾਰਟੀ ਦੇ ਅੰਦਰ ਮਹੀਨਿਆਂ ਤੋਂ ਚੱਲ ਰਹੀ ਖਾਨਾ ਜੰਗੀ ਤੋਂ ਬਾਅਦ ਆਇਆ ਹੈ। ਲੰਘੇ ਕੱਲ੍ਹ ਹੀ ਕੰਜ਼ਰਵੇਟਿਵ ਪਾਰਟੀ ਦੇ ਉਨਤਾਲੀ ਮੈਂਬਰੀ ਕੌਕਸ ਦੇ ਵੀਹ ਮੈਂਬਰਾਂ ਨੇ ਰਸਟੈਡ ਨੂੰ ਹਟਾਉਣ ਦੀ ਮੰਗ ਕਰਦੇ ਹੋਏ ਇੱਕ ਪੱਤਰ ਤੇ ਦਸਤਖਤ ਕੀਤੇ ਸਨ। ਸ਼ੁਰੂ 'ਚ ਰਸਟੈਡ ਨੇ ਇਹ ਕਹਿੰਦੇ ਹੋਏ ਅਹੁਦਾ ਛੱਡਣ ਤੋਂ ਇਨਕਾਰ ਕਰ ਦਿੱਤਾ ਸੀ ਕਿ ਪਾਰਟੀ ਦਾ ਸੰਵਿਧਾਨ ਕੌਕਸ ਨੂੰ ਉਹਨਾਂ ਨੂੰ ਲੀਡਰ ਵਜੋਂ ਕੱਢਣ ਦੀ ਆਗਿਆ ਨਹੀਂ ਦਿੰਦਾ, ਪਰ ਬਾਅਦ 'ਚ ਉਹਨਾਂ ਨੇ ਕਿਹਾ ਕਿ ਉਹ ਪਾਰਟੀ 'ਚ ਘਰੇਲੂ ਯੁੱਧ ਤੋਂ ਬਚਣਾ ਚਾਹੁੰਦੇ ਨੇ। ਸਰੀ ਵਾਈਟ ਰੌਕ ਤੋਂ ਐਮਐਲਏ ਟ੍ਰੈਵਰ ਹੈਲਫਰਡ ਹੁਣ ਅੰਤਰਿਮ ਪਾਰਟੀ ਲੀਡਰ ਵਜੋਂ ਸੇਵਾ ਨਿਭਾਉਣਗੇ। ਹੈਲਫਰਡ ਨੇ ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਪਾਰਟੀ ਅਤੇ ਬ੍ਰਿਟਿਸ਼ ਕੋਲੰਬੀਆ ਵਾਸੀਆਂ ਲਈ ਰਸਟੈਡ ਦੀਆਂ ਕੁਰਬਾਨੀਆਂ ਲਈ ਧੰਨਵਾਦ ਕੀਤਾ। ਹੈਲਫਰਡ ਨੇ ਕਿਹਾ ਕਿ ਮੈਂ ਇਸ ਸੂਬੇ ਦਾ ਅਗਲਾ ਪ੍ਰੀਮੀਅਰ ਬਣਨ ਦੀ ਫਿਰਾਕ ਵਿੱਚ ਨਹੀਂ ਹਾਂ। ਬਰੈਂਪਟਨ ਵਿਖੇ ਦੇਰ ਰਾਤ ਹੋਈ ਛੁਰੇਬਾਜ਼ੀ ਦੌਰਾਨ ਇੱਕ ਜਣੇ ਦੀ ਮੌਤ ਹੋ ਗਈ। ਪੀਲ ਰੀਜਨਲ ਪੁਲਿਸ ਨੇ ਦੱਸਿਆ ਕਿ ਮੈਕਮਰਚੀ ਐਵਨਿਊ ਅਤੇ ਪੇਜਬਰੁੱਕ ਕੋਰਟ ਇਲਾਕੇ 'ਚ ਛੁਰੇਬਾਜ਼ੀ ਦੀ ਵਾਰਦਾਤ ਬਾਰੇ ਇਤਲਾਹ ਮਿਲਣ ਮਗਰੋਂ ਮੌਕੇ ਤੇ ਪੁੱਜੇ ਅਫਸਰਾਂ ਨੂੰ ਇੱਕ ਸ਼ਖਸ ਨਾਜ਼ੁਕ ਹਾਲਤ 'ਚ ਮਿਲਿਆ, ਜਿਸ ਨੂੰ ਮੌਕੇ ਤੇ ਮ੍ਰਿਤਕ ਕਰਾਰ ਦੇ ਦਿੱਤਾ ਗਿਆ। ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਪੁਲਿਸ ਦੇ ਪੁੱਜਣ ਤੋਂ ਪਹਿਲਾਂ ਸ਼ੱਕੀ ਮੌਕੇ ਤੋਂ ਫਰਾਰ ਹੋ ਗਏ ਅਤੇ ਫਿਲਹਾਲ ਉਹਨਾਂ ਦਾ ਕੋਈ ਵੇਰਵਾ ਜਾਰੀ ਨਹੀਂ ਕੀਤਾ ਗਿਆ। ਪੀਲ ਪੁਲਿਸ ਮੁਤਾਬਕ ਛੁਰੇਬਾਜ਼ੀ ਦੀ ਅਸਲ ਜਗ੍ਹਾ ਬਾਰੇ ਵੀ ਪੜਤਾਲ ਕੀਤੀ ਜਾ ਰਹੀ ਹੈ, ਪਰ ਵਾਰਦਾਤ ਚਾਰ ਸੌ ਚਾਲੀ ਮੈਕਮਰਚੀ ਐਵਨਿਊ ਦੀਆਂ ਬਹੁਮੰਜ਼ਲਾ ਇਮਾਰਤਾਂ ਦੇ ਬਾਹਰ ਵਾਪਰੀ। ਦੱਸ ਦਈਏ ਕਿ ਬਰੈਂਪਟਨ ਅਤੇ ਮਿਸੀਸਾਗਾ 'ਚ ਪਿਛਲੇ ਚੌਵੀ ਘੰਟੇ ਦੌਰਾਨ ਗੋਲੀਬਾਰੀ ਅਤੇ ਛੁਰੇਬਾਜ਼ੀ ਦੀ ਇਹ ਚੌਥੀ ਵਾਰਦਾਤ ਹੈ। ਬੁੱਧਵਾਰ ਰਾਤ ਬਰੈਂਪਟਨ ਦੇ ਇੱਕ ਘਰ 'ਚ ਗੋਲੀਆਂ ਚੱਲੀਆਂ, ਜਦਕਿ ਵੀਰਵਾਰ ਸਵੇਰੇ ਮਿਸੀਸਾਗਾ ਵਿਖੇ ਲੁੱਟ ਦੀ ਵਾਰਦਾਤ ਦੌਰਾਨ ਇੱਕ ਜਣਾ ਗੰਭੀਰ ਜ਼ਖਮੀ ਹੋ ਗਿਆ। ਇਸ ਤੋਂ ਪਹਿਲਾਂ ਮਿਸੀਸਾਗਾ ਦੇ ਸਾਊਥ ਮਿਲਵੇ ਸ਼ਾਪਿੰਗ ਸੈਂਟਰ 'ਚ ਪੰਦਰਾਂ ਸਾਲਾ ਅੱਲ੍ਹੜ ਦੇ ਗਰਦਨ ਅਤੇ ਪੇਟ 'ਚ ਛੁਰੇ ਨਾਲ ਵਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਕੈਨੇਡਾ ਦਾ ਜਹਾਜ਼ ਚੜ੍ਹਨਾ ਪੰਜਾਬੀਆਂ ਵਾਸਤੇ ਹੋਇਆ ਮਹਿੰਗਾ, ਇਮੀਗ੍ਰੇਸ਼ਨ ਫੀਸਾਂ 'ਚ ਕੈਨੇਡਾ ਸਰਕਾਰ ਨੇ ਕੀਤਾ ਵੱਡਾ ਵਾਧਾ। ਫੀਫਾ ਪ੍ਰੋਗਰਾਮ ਦੌਰਾਨ Trump ਨਾਲ ਮੁਲਾਕਾਤ ਕਰਨਗੇ ਕਾਰਨੀ, Trump ਨੇ ਤਿੰਨ-ਪੱਖੀ ਸਮਝੌਤੇ ਤੋਂ ਬਾਹਰ ਹੋਣ ਦੀ ਦਿੱਤੀ ਹੈ ਧਮਕੀ। ਕੈਨੇਡਾ 'ਚ ਖਾਣੇ ਦੀਆਂ ਕੀਮਤਾਂ 'ਚ ਵਾਧਾ ਹੋਣ ਦਾ ਅਨੁਮਾਨ, ਡਲਹੌਜ਼ੀ ਯੂਨੀਵਰਸਿਟੀ ਦੇ ਰਿਸਰਚਰਜ਼ ਦੀ ਰਿਪੋਰਟ। ਬਰੈਂਪਟਨ ਦੇ ਮਕਾਨ ਮਾਲਕਾਂ ਨੂੰ ਮਿਲੇਗੀ ਤਿੰਨ ਸੌ ਡਾਲਰ ਫੀਸ ਤੋਂ ਰਾਹਤ, ਮੇਅਰ Patrick Brown ਵੱਲੋਂ ਫੀਸ ਹਟਾਉਣ ਦਾ ਵਾਅਦਾ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.